ਸਰੀਰ ਦਾ ਕਤਰਾ ਕਤਰਾ ਖੂਨ ਦਾ ਦੇ ਦਿਆਂਗੇ ਤੇ ਪਾਕਿਸਤਾਨ ਤੇ ਹਮਲਾ ਨਹੀਂ ਹੋਣ ਦਿਆਂਗੇ। ਪਹਿਲੀ ਵਾਰੀ ਹੋਇਆ 1965, 61, 71 ਕਿ ਸਿੱਖ ਫੌਜੀ ਜਿਹੜਾ ਹੈ, ਉਹਨੇ ਇਹ ਰਾਜਨੀਤਿਕ ਲੜਾਈ ਲੜਨ ਤੋਂ ਨਾਂਹ ਕੀਤੀ ਹੈ। ਸਾਡੀ ਤੇ ਜੰਗ ਦਾ ਇੱਕੋ ਮਤਲਬ ਹੈ, ਜਾਂ ਅਸੀਂ ਹੈ ਨਹੀਂ ਤੇ ਜਾਂ ਹਿੰਦੁਸਤਾਨ ਹੈ ਨਹੀਂ। ਅਸੀਂ ਦਿੱਲੀ ਦੇ ਉੱਤੇ ਖਾਲਿਸਤਾਨ ਦਾ ਝੰਡਾ ਇੱਕ ਵਾਰ ਦੁਬਾਰਾ।
ਅਸਲਾਮ ਅਲੈਕੁਮ ਜੀ, ਸਤਿ ਸ੍ਰੀ ਅਕਾਲ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ایتھے ਜੀ ਕਿਹਾ ਜਾਂਦਾ ਪਿਆ ਕਿ ਦਿੱਲੀ ਤੇ ਇੱਕ ਵਾਰੀ ਫੇਰ ਖਾਲਸਾ ਰਾਜ ਦਾ ਜਿਹੜਾ ਝੰਡਾ ਹੈ, ਉਹ ਲਾਇਆ ਜਾਏਗਾ। ਇੱਥੇ ਪਾਕਿਸਤਾਨ ਤੇ ਇੰਡੀਆ ਦੇ ਦਰਮਿਆਨ ਜਿਹੜਾ ਜੰਗ ਦਾ ਮਾਹੌਲ ਬਣਿਆ ਦਾ ਸੀ, ਇਹਦੀ ਵਜ੍ਹਾ ਤੋਂ ਕਿਹਾ ਜਾਂਦਾ ਪਿਆ ਕਿ ਸਭ ਤੋਂ ਬਹੁਤਾ ਨੁਕਸਾਨ ਜਦੋਂ ਵੀ ਹੁੰਦਾ ਹੈ, ਉਹ ਪੰਜਾਬ ਦਾ ਹੁੰਦਾ ਹੈ। ਤੇ ਪੰਜਾਬ ਦੇ ਲੋਕ ਇਸ ਚੀਜ਼ ਨੂੰ ਲੈ ਕੇ ਬਹੁਤ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਨੇ, ਟੈਨਸ਼ਨ ਦਾ ਸ਼ਿਕਾਰ ਰਹਿੰਦੇ ਨੇ। ਜਦੋਂ ਵੀ ਇਹੋ ਜਿਹੀ ਕੋਈ ਚੀਜ਼ ਹੁੰਦੀ ਹੈ ਤੇ ਪੰਜਾਬ ਦੇ ਵਿੱਚ ਸਿਚੁਏਸ਼ਨ ਵਾਹਵਾ ਹੀ ਖਰਾਬ ਹੁੰਦੀ ਹੈ ਕਿ ਲੋਕਾਂ ਨੂੰ ਸਾਰਿਆਂ ਤੋਂ ਬਹੁਤੀ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ, ਜਾਂ ਬੱਤੀ ਬੁਝਾ ਦਿੱਤੀ ਜਾਂਦੀ ਹੈ, ਕਦੇ ਕੁਝ, ਕਦੇ ਕੁਝ। ਇਹੋ ਜਿਹੀਆਂ ਚੀਜ਼ਾਂ ਜੇਹੜੀਆਂ ਨੇ, ਇਹਨਾਂ ਨੂੰ ਤੰਗ ਆ ਕੇ ਜਿਹੜਾ ਨਾ ਸਿੱਖਾਂ ਨੇ ਕਿਹਾ ਸਾਨੂੰ ਤੇ ਇੱਕ, ਠੀਕ ਹੈ, ਲੜਾਈ ਤੋਂ ਸਾਈਡ ਤੇ ਰੱਖਿਆ ਜਾਏ, ਬਟ ਤੁਸੀਂ ਸਾਨੂੰ ਲੜਾਈ ਦੇ ਵਿੱਚ ਲਾਜ਼ਮੀ ਪਾਣਾ ਤੇ ਫਿਰ ਇਸ ਲੜਾਈ ਜਿਹੜੀ ਹੈ, ਅਸੀਂ ਸਹੀ ਤਰ੍ਹਾਂ ਲੜਾਂਗੇ ਤੇ ਪਾਕਿਸਤਾਨ ਤੇ ਕਿਸੇ ਨੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਉਹ ਚੀਜ਼ ਨਹੀਂ ਹੋਣ ਦੇਵਾਂਗੇ। ਇੱਥੇ ਜੀ ਕਿਹਾ ਗਿਆ ਹੈ ਕਿ ਬਹੁਤ ਸਾਰੇ ਸਿੱਖਾਂ ਨੇ ਪਾਕਿਸਤਾਨ ਦੇ ਖਿਲਾਫ ਲੜਨ ਤੋਂ ਇਨਕਾਰ ਕਰ ਦਿੱਤਾ ਹੈ। ਸਿੱਖਾਂ ਨੇ ਪਾਕਿਸਤਾਨ ਦਾ ਸਾਥ ਦੇਣ ਦਾ ਜਿਹੜਾ ਇਹ ਉਹ ਫੈਸਲਾ ਕੀਤਾ ਹੈ। ਨਾਲ ਇੱਥੇ ਜੀ ਗੁਰਵਰਤ ਪੰਨੂ ਦੀ ਬਹੁਤ ਅਹਿਮ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਵੀਡੀਓ ਆਖਰ ਤੱਕ ਵੇਖੋ, ਫਿਰ ਮਜ਼ੀਦ ਗੱਲ ਕਰਨੇ ਆਂ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਆਂ, ਵੇਖਦੇ ਆਂ ਵੀਡੀਓ। Let's go.
ਸਰੀਰ ਦਾ ਕਤਰਾ ਕਤਰਾ ਖੂਨ ਦਾ ਦੇ ਦਿਆਂਗੇ ਤੇ ਪਾਕਿਸਤਾਨ ਤੇ ਹਮਲਾ ਨਹੀਂ ਹੋਣ ਦਿਆਂਗੇ। ਪਹਿਲੀ ਵਾਰੀ ਹੋਇਆ 1965, 61, 71 ਕਿ ਸਿੱਖ ਫੌਜੀ ਜਿਹੜਾ ਹੈ, ਉਹਨੇ ਇਹ ਰਾਜਨੀਤਿਕ ਲੜਾਈ ਲੜਨ ਤੋਂ ਨਾਂਹ ਕੀਤੀ ਹੈ। ਸਾਡੀ ਤੇ ਜੰਗ ਦਾ ਇੱਕੋ ਮਤਲਬ ਹੈ, ਜਾਂ ਅਸੀਂ ਹੈ ਨਹੀਂ ਤੇ ਜਾਂ ਹਿੰਦੁਸਤਾਨ ਹੈ ਨਹੀਂ। ਅਸੀਂ ਦਿੱਲੀ ਦੇ ਉੱਤੇ ਖਾਲਿਸਤਾਨ ਦਾ ਝੰਡਾ ਇੱਕ ਵਾਰ ਦੁਬਾਰਾ ਲਾਉਣਾ। ਦੇਖੋ, ਇਹਦੇ ਚ ਅਜ਼ਹਰ ਭਾਈ, ਤੁਸੀਂ ਸ਼ੁਕਰੀਆ ਲਫ਼ਜ਼ ਜਾਂ ਧੰਨਵਾਦ ਏਦਾਂ ਕੁਝ ਨਹੀਂ ਕਰਨਾ, ਕਿਉਂਕਿ ਸਾਡੇ ਲਈ ਅਸੀਂ ਕੋਈ ਪਾਕਿਸਤਾਨ ਦੇ ਉੱਤੇ ਕੋਈ ਅਹਿਸਾਨ ਨਹੀਂ ਕੀਤਾ। ਪਾਕਿਸਤਾਨ ਸਾਡੇ ਲਈ ਇੱਕ ਪਾਕ ਉਹ ਜਗ੍ਹਾ ਹੈ ਜਿੱਥੇ ਸਾਡਾ ਗੁਰੂ ਨਾਨਕ ਸਾਹਿਬ ਦਾ ਜਨਮ ਸਥਾਨ ਹੈ। ਅਸੀਂ ਤੇ ਆਪਣੇ ਹੁੰਦਾ ਨਾ, ਸਰੀਰ ਦਾ ਕਤਰਾ ਕਤਰਾ ਖੂਨ ਦਾ ਦੇ ਦਿਆਂਗੇ ਤੇ ਪਾਕਿਸਤਾਨ ਤੇ ਹਮਲਾ ਨਹੀਂ ਹੋਣ ਦਿਆਂਗੇ। ਇਹ ਮੈਂ ਤੁਹਾਨੂੰ ਉਦਣ ਵੀ ਦੱਸਿਆ ਸੀ। ਅੱਜ ਪਾਕਿਸਤਾਨ ਦੀ ਫਤਿਹ ਹੋਈ ਹੈ ਔਰ ਫਤਿਹ ਵੀ ਇਸ ਕਦਰ ਹੋਈ ਹੈ ਕਿ ਹੌਸਲੇ ਬੁਲੰਦ, ਕਿਉਂਕਿ ਜਦੋਂ ਮੈਂ ਦੱਸਿਆ ਕਿ ਜਦੋਂ ਸਿੱਖ ਤੇ ਭਾਈ ਸਾਡਾ ਮੁਸਲਮਾਨ ਇਕਜੁੱਟ ਹੋ ਜਾਣ ਤੇ ਫਿਰ ਆਵਾਜ਼ ਦੁਨੀਆ 'ਚ ਗੂੰਜੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਤੇ ਦੂਜੇ ਪਾਸੇ ਸਾਡੇ ਮੁਸਲਮਾਨ ਭਰਾ ਅੱਗਿਓਂ ਦੀ ਨਾਅਰਾ ਲਾਉਣ, ਨਾਅਰਾ-ਏ ਤਕਬੀਰ, ਤੇ ਇਸ ਹਿੰਦੁਸਤਾਨ ਦੀ ਕੀ ਮਜਾਲ ਹੈ, ਕੀ ਮਜਾਲ ਹੈ ਕਿ ਹਿੰਦੁਸਤਾਨ ਸਾਡੇ ਤੋਂ ਜਿੱਤ ਜੇ।
ਪੰਨੂ ਜੀ, ਅਸੀਂ ਵੇਖیا ਐਤਕੀ اوہ ਪੰਜਾਬ ਵਿੱਚ ਇੰਡੀਅਨ ਫੋਰਸ نوں کوئی ਸਪੋਰਟ ਨਹੀਂ ਮਿਲੀ। ਕੀ ਤੁਹਾਡੇ ਕੋਲ ਸੂਚਨਾ ਹੈ ਉਸ ਬਾਰੇ ਕਿ ਸੁਣਿਆ ਕਿ ਕੋਈ 300 ਦੇ ਕਰੀਬ ਆਪਣੇ ਸਿੱਖ ਭਰਾ ਜਿਹੜੇ ਫੌਜੀ ਨੇ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰ ਰਹੀ ਹੈ ਇੰਡੀਅਨ ਸਰਕਾਰ?
ਦੇਖੋ, ਜਿੱਦਣ ਦੀ ਅਸੀਂ ਐਲਾਨ ਕੀਤਾ ਔਰ ਜਿੱਦਣ ਦਾ ਅਸੀਂ ਸਿੱਖ ਫੌਜੀਆਂ ਨੂੰ ਜਿਹੜੇ ਭਾਰਤ ਦੇ ਫੌਜ ਦੇ ਵਿੱਚ ਹੈਗੇ ਆ, ਜਦੋਂ ਦਾ ਅਸੀਂ ਉਹਨਾਂ ਨੂੰ ਇਹ ਸੁਨੇਹਾ ਲਾਇਆ ਕਿ ਵੀ ਭਾਈ, ਇਹ ਰਾਜਨੀਤਿਕ ਜੰਗ ਨਰਿੰਦਰ ਮੋਦੀ ਦੀ ਹੈ, ਇਹ ਤੁਹਾਡੀ ਜੰਗ ਨਹੀਂ ਹੈ। ਮੰਨ ਲਿਆ ਕਿ ਤੁਸੀਂ ਭਾਰਤ ਦੀ ਫੌਜ 'ਚ ਹੋ ਤੇ ਉਹਨਾਂ ਦੀ ਸਰਹੱਦਾਂ ਤੇ ਖਲੋਣਾ ਹੈ, ਠੀਕ ਹੈ, ਜੇ ਸਰਹੱਦਾਂ ਤੇ ਕੋਈ ਆਉਂਦਾ ਹੈ ਤੇ ਤੁਸੀਂ ਲੜ ਕੇ ਵੇਖ ਲਓ। ਲੜ ਕੇ ਵੇਖਿਆ ਇਹਨਾਂ ਨੇ ਚਾਈਨਾ ਦੇ ਨਾਲ, ਉਹਨਾਂ ਨੇ 50 ਮਾਰ ਸੁੱਟੇ ਸੀ ਤੇ ਸਿੱਖ ਫੌਜੀ ਇਹਨਾਂ ਹਕੂਮਤ ਨੂੰ ਤੇ ਭਾਰਤੀ ਫੌਜ ਨੂੰ ਕਹਿ ਰਿਹਾ ਸੀ ਵੀ ਅਸੀਂ ਇਹਨਾਂ ਤੇ ਹਮਲਾ ਕਰਨਾ। ਕਹਿੰਦੇ ਨਹੀਂ, ਉੱਤੋਂ ਆਰਡਰ ਆਏ, ਹਮਲਾ ਨਹੀਂ ਕਰਨਾ। ਉੱਥੇ ਹਮਲਾ ਨਹੀਂ ਕਰਨ ਦਿੱਤਾ, ਇੱਥੇ ਉਹਨਾਂ ਨੂੰ ਗੱਲ ਸਮਝ ਆ ਗਈ। ਤੇ ਇਹ ਪਹਿਲੀ ਵਾਰੀ ਹੋਇਆ 1965, 61, 71 ਕਿ ਸਿੱਖ ਫੌਜੀ ਜਿਹੜਾ ਹੈ ਉਹਨੇ ਇਹ ਰਾਜਨੀਤਿਕ ਲੜਾਈ ਲੜਨ ਤੋਂ ਨਾ ਕੀਤੀ ਹੈ, ਬਿਲਕੁਲ ਨਾ ਕੀਤੀ ਹੈ। ਔਰ 300 ਤੋਂ ਵੱਧ ਜਿਹੜੀ ਇਨਫੋਰਮੇਸ਼ਨ ਮੇਰੇ ਕੋਲ ਹੈ, 300 ਤੋਂ ਵੀ ਕਿਤੇ ਜ਼ਿਆਦਾ ਹੋ ਗਏ ਹੈ ਕਿ ਜਿਹੜੇ ਸਿੱਖ ਫੌਜੀ ਹੈ ਉਹਨਾਂ ਦੇ ਉੱਤੇ ਇਹਨਾਂ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਕਿ ਵੀ ਭਾਈ, ਇਹਨਾਂ ਨੇ ਜਿੱਦਣ ਦਾ ਪਹਿਲਗਾਮ ਹੋਇਆ ਔਰ ਜਿੱਦਣ ਦਾ ਸੁਨੇਹਾ ਆਇਆ ਸਿੱਖਸ ਫਾਰ ਜਸਟਿਸ ਦਾ, ਇਹਨਾਂ ਨੇ ਕਿਹੜੀ ਕਿਹੜੀ ਐਕਟੀਵਿਟੀਜ਼ ਕੀਤੀਆਂ ਤੇ ਫਰੰਟ ਦੇ ਉੱਤੇ ਜਾਣ ਤੋਂ ਇਹ ਕਿਉਂ ਝਿਜਕ ਰਹੇ ਸੀ ਤੇ ਕਿਉਂ ਨਹੀਂ ਪਹੁੰਚੇ। ਔਰ ਪਹਿਲੀ ਵਾਰੀ ਹੋਇਆ ਕਿ ਕਿਸੇ ਸਿੱਖ ਭਰਾ ਦੀ ਸਾਡੇ ਇਸ ਜੰਗ 'ਚ ਲਾਸ਼ ਪੰਜਾਬ 'ਚ ਨਹੀਂ ਪਹੁੰਚੀ। ਪਹਿਲੀ ਵਾਰ ਹੋਇਆ ਕਿਸੇ ਵੀ ਜੰਗ 'ਚ ਕੋਈ ਸਿੱਖ ਫੌਜੀ ਜਿਹੜਾ ਹੈ ਉਹ ਜਿਹੜਾ ਲੜਿਆ ਹੀ ਨਹੀਂ ਤੇ ਉਹਦੀ ਜਿਹੜੀ ਲਾਸ਼ ਕਿੱਦਾਂ ਆਊਗੀ? ਸੋ ਪਹਿਲੀ ਵਾਰੀ ਹੋਇਆ ਕਿ ਸਿੱਖ ਫੌਜੀ ਜਿਹੜੇ ਹੈ ਉਹ ਨਹੀਂ ਲੜੇ ਔਰ ਭਾਰਤ ਦੀ ਜਿਹੜੀ ਹਕੂਮਤ ਹੈ ਉਹਨੂੰ ਹਾਰ ਹੋਈ ਹੈ ਔਰ ਦੁਨੀਆ ਦੇ ਸਾਹਮਣੇ ਉਹ ਬਿਲਕੁਲ ਐਦਾਂ ਨੰਗੇ ਹੋ ਗਏ ਹੈ ਕਿ ਜੀ ਅਸੀਂ ਬਹੁਤ ਵੱਡੀ ਤਾਕਤ ਹੈਗੇ ਆ। ਦੁਨੀਆ ਉਹਨਾਂ ਦੇ ਉੱਤੇ ਇਸ ਵਕਤ ਇਹ ਸਵਾਲ ਕਰ ਰਹੀ ਹੈ ਕਿ ਤੁਸੀਂ ਕਿਸ ਕਿਸਮ ਦੀ ਤਾਕਤ ਹੋ ਕਿ 55 ਮਿੰਟ ਸ਼ਾਇਦ ਸੁਣਿਆ ਮੈਂ ਪਾਕਿਸਤਾਨ ਨੇ ਹਮਲਾ ਕੀਤਾ, ਸਿਰਫ 55 ਮਿੰਟ। ਜੇ ਅਗਲੇ 55 ਮਿੰਟ ਜਾਰੀ ਕਰਦੇ ਰਹਿੰਦੇ, ਜਿਵੇਂ ਮੈਂ ਆਖਿਆ ਸੀ, ਤੇ ਦਿੱਲੀ ਦੇ ਉੱਤੇ ਅਸੀਂ ਖਾਲਿਸਤਾਨ ਦਾ ਝੰਡਾ ਲਾ ਦੇਣਾ ਸੀ।
ਬਿਲਕੁਲ ਪੰਨੂ ਜੀ, ਤੇ ਇਸ ਸਾਰੀ ਸੂਰਤ-ਹਾਲ ਦੇ ਵਿੱਚ ਹੁਣ ਜਿਹੜੇ ਤੁਸੀਂ ਸਿੱਖ ਫਾਰ ਜਸਟਿਸ ਤੁਹਾਡੀ ਤਨਜ਼ੀਮ ਹੈ ਜਿਹੜੀ ਇੱਕ ਪੁਰਅਮਨ ਸਟਰਗਲ ਕਰ ਰਹੀ ਹੈ, ਔਰ ਇਸ ਸਟਰਗਲ ਦਾ ਅਗਲਾ ਸਟੈਪ ਕੀ ਕਹਿੰਦੇ ਹੋ? ਇਸ ਵੇਲੇ ਕਮਜ਼ੋਰ ਤੇ ਹੋਈ ਹੈ ਭਾਰਤ ਸਰਕਾਰ ਇੰਡੀਅਨ ਪੰਜਾਬ ਵਿੱਚ, ਤੇ ਹੁਣ ਤੇ ਬੜਾ ਇੱਕ ਉਸ ਤੁਹਾਡੀ ਤਹਿਰੀਕ ਨੂੰ ਵੀ ਇੱਕ ਹੌਸਲਾ ਲੱਭਿਆ ਹੋਣਾ ਹੈ, ਤੇ ਉਹਦੇ ਵਿੱਚ ਹੁਣ ਕੀ ਸਮਝਦੇ ਹੋ ਕਿ ਇੰਡੀਆ ਵਿੱਚ ਤੇ ਆਲਰੇਡੀ ਬੜੀਆਂ ਜਿਹੜੀਆਂ ਨੇ ਮੂਵਮੈਂਟ ਚੱਲ ਰਹੀਆਂ ਨੇ ਸੈਪਰੇਸ਼ਨ ਦੀਆਂ, ਹੁਣ ਕੀ ਤੁਸੀਂ ਕਹਿੰਦੇ ਹੋ ਇਸ ਸਾਰੇ ਮਾਮਲੇ 'ਚ?
ਦੇਖੋ, جیہڑا اسیں جنگ دا اعلان اس ہندوستان نال تے اس بھارت نال کر چکے آں، اسیں تے جون 84 دا کر چکے آں۔ ساڈی اوہناں دے نال نہ ٹیبل تے بیٹھ کے گل بات، نہ ساڈی اوہناں نال کوئی ٹروس، نہ ساڈا کوئی سیز فائر۔ ساڈی تے جنگ دا اکو مطلب ہے، یا اسیں ہے نہیں تے یا ہندوستان ہے نہیں۔ اوہدے واسطے اسیں خالصتان ریفرنڈم دیاں ووٹاں 17 اگست نوں واشنگٹن DC، جتھوں اج دنیا دی ساری راجنیتی چلدی ہے۔ تسیں دیکھیا ہونا ہے کہ پریزیڈنٹ ٹرمپ سعودی عریبیا چ پہنچیا ہویا ہے اور ایہہ حوالہ دینا ضروری ہے کہ سیریا دا پریزیڈنٹ جیہڑا کہ کسے وقت، اور اج وی تسیں جا کے دیکھو، اوہ امریکہ دی موسٹ وانٹڈ لسٹ تے ایز اے ٹیررسٹ ہے، اوہدی سنستھا ٹیررسٹ ہے کیونکہ القاعدہ نال سی۔ پر پریزیڈنٹ ٹرمپ نے اج جیہڑا اوہدے نال ہتھ ملایا۔ سو اس دا مطلب ایہہ ہے کہ دنیا ਦੇ ਵਿੱਚ ਮੁਲਕ جیہڑے آ اوہ بننے آ، حدبندی جیہڑی آ اوہ چینج ہونی ہے تے ہندوستان، جیویں میں اودن دسیا سی، اسیں دلی ਦੇ ਉੱਤੇ ਖਾਲਿਸਤਾਨ ਦਾ ਝੰਡਾ اک وار دوبارہ لاؤنا۔
تے خالصتان دی جیہڑی تہاڈی تحریک ہے، تسیں کی سمجھدے ہو کہ بنا لو گے؟ کی حالات ਚੱਲدے پئے نیں؟ تسیں کوشش تے بڑی کردے پئے ہو، ریفرنڈم وی ہو رہی ہے، تے کتھوں تک پہنچی ہے تہاڈی تحریک؟ اوہ 17 اگست دے بارے تھوڑا جیہا ہور وی تھوڑا جیہا دسو تاکہ جیہڑے ساڈے بھرا سندے پئے نیں امریکہ وچ، تے اوہناں لئی کی تسیں اک سنیہا دیندے ہو؟
دیکھو، بننا بناؤنا تے گرو نانک ਸਾਹਿਬ تے اللہ دے وس چ ہے۔ بندے دے وس چ ہوندا کہ تسیں جنگ لڑدے پئے کہ نہیں ہو۔ جیہڑا ਜੰਗ 'ਚ جائے گا، اوہ ہارے گا وی تے اوہ جتے گا وی۔ تے اسیں اس وقت جیہڑا ہتھیار پھڑیا، that's the most potent weapon of the century۔ سب توں خطرناک ہتھیار ہے ਕਲਮ ਦਾ، اور ایہدے نال ਮੁਲਕ ਟੁੱਟਦੇ ਆ، ایہدے نال جیہڑے آ اوہ ਸੀਜ਼ ਫਾਇਰ ہوندے آ، ایہدے نال جیہڑے آ ਮੁਲਕ ਬਣਦੇ ਆ۔ 17 ਅਗਸਤ ਨੂੰ ਵਾਸ਼ਿੰਗਟਨ DC 'ਚ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਹੋ ਰਹੀਆਂ، جیہڑیاں ਕਿ ਈਸਟ ਦੇ ਵਿੱਚ ਪਹਿਲੀ ਵਾਰੀਆਂ ਹੋ ਰਹੀਆਂ، ਨਾਰਥ ਈਸਟ ਦੇ ਵਿੱਚ ਅਮਰੀਕਾ 'ਚ। ਉਸ ਤੋਂ ਪਹਿਲਾਂ ਸੀ ਕੈਲੀਫੋਰਨੀਆ ਸੀ, ਜਿੱਥੇ ਲੱਖਾਂ ਦੀ ਤਾਦਾਦ ਵਿੱਚ ਸਿੰਘ ਪਹੁੰਚੇ ਆ। ਹੁਣ ਨਾਰਥ ਈਸਟ ਦੇ ਵਿੱਚ ਵਾਸ਼ਿੰਗਟਨ DC ਦੇ ਵਿੱਚ ਹੋ ਰਹੀਆਂ ਔਰ ਇਸ ਦਾ ਮੁੱਖ ਮਕਸਦ ਸਾਡਾ ਜਿਹੜਾ ਹੈ ਉਹ ਵਾਈਟ ਹਾਊਸ ਤੇ ਕਾਂਗਰਸ ਦੇ ਵਿੱਚ ਲੌਬਿੰਗ ਕਰਨਾ ਹੈ ਕਿ ਸਿੱਖ ਜਿਹੜਾ ਹੈ, he has a right to self determination. The India is occupying Punjab right now. Punjab is a disputed territory ਔਰ ਅਸੀਂ ਪੰਜਾਬ ਦੇ ਵਿੱਚ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਕਰਾ ਕੇ ਉੱਥੋਂ ਦੇ ਜਿਹੜਾ ਪੰਜਾਬ ਹੈ, ਉੱਥੋਂ ਦੇ ਹੀ ਜਿਹੜਾ ਪੰਥ ਹੈ, ਜਿਹੜਾ ਪੰਜਾਬ ਹੈ, ਉਹਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਪੰਜਾਬ ਜਿਹੜਾ ਹੈ ਉਹ ਹਿੰਦੁਸਤਾਨ ਨਾਲ ਰਹਿਣਾ ਚਾਹੁੰਦਾ ਕਿ ਇੱਕ ਅਲੱਗ ਮੁਲਕ ਬਣਨਾ ਚਾਹੁੰਦਾ।
ਡੋਨਲਡ ਟਰੰਪ ਜਿਹੜਾ ਅਮਰੀਕੀ ਸਦਰ ਆ, ਉਹਨੇ ਮਸਲਾ ਕਸ਼ਮੀਰ ਦੇ ਉੱਤੇ ਤੇ ਗੱਲ ਕੀਤੀ ਹੈ ਕਿ ਜੀ ਇਹ ਵੀ ਹੱਲ ਹੋਣਾ ਚਾਹੀਦਾ ਹੈ। ਤੇ ਤੁਸੀਂ ਕੀ ਮੁਤਾਲਬਾ کردے ہو؟ کی تہاڈی ਡਿਮਾਂਡ ہے کہ ہن ਖਾਲਿਸਤਾਨ ਦੇ ਮਸਲੇ ਨੂੰ وی تے چکیا جانا چاہیدا اے؟
بالکل، ਖਾਲਿਸਤਾਨ ਦਾ ਮਸਲਾ ਚੁੱਕਿਆ ਜਾਣਾ ਸੀ। ਜਿਵੇਂ ਮੈਂ ਅੱਗੇ ਗੁਜ਼ਾਰਿਸ਼ ਕੀਤੀ ਹੈ, ਜੇ ਪਾਕਿਸਤਾਨ ਦੀ ਸਰਕਾਰ ਤੇ ਪਾਕਿਸਤਾਨ ਦੀ ਫੌਜ ਜਦੋਂ ਸੀਜ਼ ਫਾਇਰ ਸੀ ਉਹਦੇ 'ਚ ਰੱਖ ਦਿੰਦੀ ਕਿ ਵੀ ਭਾਈ ਆਹ ਪੰਜਾਬ ਜਿਹੜਾ ਹੈਗਾ, ਇਹ ਵੀ ਡਿਸਪਿਊਟਡ ਟੈਰੀਟਰੀ ਹੈ। ਪੰਜਾਬ ਜਿਹੜਾ 1984 ਤੂੰ ਆਜ਼ਾਦੀ ਦੀ ਮੰਗ ਕਰਦਾ ਪਿਆ, اوتھے ਨਸਲ ਕੁਸ਼ੀ ਹੋਈ ਹੈ, ਕਿਉਂਕਿ ਜਿੱਥੇ ਜਿੱਥੇ ਵੀ ਡਿਸਪਿਊਟਡ ਟੈਰੀਟਰੀ ਐਲਾਨਿਆ ਜਾਂਦਾ ਹੈ, ਜਿੱਥੇ ਜਿੱਥੇ ਇੰਡੀਆ ਡਿਸਟਰਬਡ ਏਰੀਆ ਕਰ ਦਿੰਦਾ, ਇਹਦਾ ਮਤਲਬ ਓਥੋਂ ਦਾ ਆਵਾਮ ਉਸ ਮੁਲਕ ਦੇ ਨਾਲ ਰਹਿਣਾ ਨਹੀਂ ਚਾਹੁੰਦਾ। ਤੇ ਚਲੋ ਕੋਈ ਗੱਲ ਨਹੀਂ, ਜੇ ਹਜੇ ਪਾਕਿਸਤਾਨ ਦੀ ਸਰਕਾਰ ਨੇ ਇਸ ਗੱਲ ਦੇ ਉੱਤੇ ਬਾਂਹ
اوکے جی، ایہہ رپورٹ تسیں ویکھی اے، گرپتونت پنوں نے بہت اہم قسم دیاں گلاں کیتیاں نیں کہ بھارت نے ਹਮੇਸ਼ਾ ਸਿੱਖਾਂ ਦਾ ਨੁਕਸਾਨ کیتا اے تے ساڈے لئی یا تے ਭਾਰਤ اے یا سکھ راج اے، ਖਾਲਸਾ ਰਾਜ اے۔ تے ਖਾਲਸਾ ਰਾਜ جیہڑا اے، آ کے ہی رہوے گا، کیونکہ ایتھے جس طرح ایہنوں لے کے جیہڑا کم ہوندا پیا اے، تے جدوں وی تسیں اپنے عزم نوں لے کے، تسیں اک اپنے مقصد نوں لے کے خالص مضبوط عزم کر لیندے او، ٹھیک اے، ارادہ کر لیندے او، تے اوہ پورا ہو کے ہی رہندا اے۔ تے ایتھے ایہناں نے کہیا کہ سکھاں دی ایس واری ڈیڈ باڈیز نہیں آئیاں، کیونکہ ایتھے ਸਿੱਖਾਂ نے ਫਾਈਟ ہی نہیں کیتی۔ سکھ اگر ایس وار دا حصہ بن جاندے تے بہت زیادہ نقصان ہوندا ਸਿੱਖਾਂ دا۔ تے ظاہری جیہی گل اے، ਸਿੱਖ ایس جنگ دا حصہ نہیں بننا چاہندے۔ نال ایتھے ایہناں نے جیہڑا اے پاکستان دی گل کیتی کہ پاکستان نے 55 منٹ واسطے انڈیا ਤੇ ਅਟੈਕ کیتا، تے اگر مزید پاکستان انڈیا ਤੇ ਅਟੈਕ کردا تے ਖਾਲਸਾ ਰਾਜ ਦਾ ਝੰਡਾ ਅਸੀਂ ਦਿੱਲੀ ਤੇ ਲਾ ਦਿੰਦੇ۔ ਤੇ ایتھے جیہڑے ਸਿੱਖ نیں، ਪੰਜਾਬੀ نیں، ਲਾਈਕ ਖਾਲਸਾ ਰਾਜ ਨੂੰ ਲੈ ਕੇ ਬਹੁਤ ਬਹੁਤ ਜ਼ਿਆਦਾ ਪੁਰਉਮੀਦ نیں۔ ਤੇ ایتھے ਖਾਲਸਾ ਰਾਜ ਨੂੰ ਲੈ ਕੇ ਬਹੁਤ ਜ਼ਿਆਦਾ ਉਮੀਦਾਂ نیں جیہڑیاں ودھ گئیاں نیں۔ ਤੇ ਸਿੱਖ ਤੇ ਬਹੁਤ ਸਾਰੇ ਵੱਡੀ ਤਾਦਾਦ 'ਚ ਤੇ 80% ਮੈਂ ਕਹਾਂਗੀ ਸਿੱਖ جیہڑے نیں اوہ ਖਾਲਸਾ ਰਾਜ ਦੇ ਹੱਕ ਦੇ ਵਿੱਚ نیں۔ ਤੇ ਨਾਲ ایتھے ਸਿੱਖਾਂ ਦੀ ਵੱਡੀ ਡਿਮਾਂਡ ਹੈ ਕਿ ਪਾਕਿਸਤਾਨ ਰੈਫਰੈਂਡਮ ਕਰਾਏ, ایتھے ਪਾਕਿਸਤਾਨ جیہڑا ਰੈਜ਼ੋਲਿਊਸ਼ਨ ਹੈ ਖਾਲਸਾ ਰਾਜ ਦੀ, اوہدے ਵਿੱਚ، ٹھیک ہے، ਸਿੱਖਾਂ ਦੀ ਮਦਦ کرے۔ ایتھے تسیں کی کہو گے ایہناں دیاں ਗੱਲਾਂ ਦੇ ਬਾਰੇ وچ؟ لائک ایتھے ایہہ ਚੀਜ਼ وی پچھے جیہڑی ہوئی کہ لائک گولڈن ٹیمپل ਤੇ، ਗੁਰਦੁਆਰਾ ਸਾਹਿਬ ਤੇ کہیا گیا کہ ਪਾਕਿਸਤਾਨ نے ਅਟੈਕ کیتا ہے، ਲੇਕਿਨ ایہہ ਅਟੈਕ جیہڑا ہے ਆਦਮਪੁਰ ਤੋਂ ਐਸ ਗੁਰਦੁਆਰਾ ਸਾਹਿਬ ਤੇ ਹੋਇਆ۔ ਲੇਕਿਨ ਕੰਟੀਨਿਊਸਲੀ ਕਿਉਂਕਿ ਇੰਡੀਅਨ ਮੀਡੀਆ ਦਾ ਪ੍ਰੋਪਗੈਂਡਾ ਹੈ, ਇੰਡੀਆ ਦਾ ਪ੍ਰੋਪਗੈਂਡਾ ਹੈ ਕਿ ਸਿੱਖਾਂ ਤੇ ਪਾਕਿਸਤਾਨ ਦੇ ਵਿੱਚ جیہڑا ਹੈ اوہناں ਦਾ جیہڑا ਪਿਆਰ ਹੈ ਉਹਦੇ ਵਿੱਚ ਦੂਰੀ ਪਾਈ جائے۔
ایہنوں پیار نوں ਨਫ਼ਰਤ ਵਿੱਚ ਬਦਲਣ ਵਾਸਤੇ ایہہ جیہڑا کم کیتا گیا۔ ਇਸ ਕੰਮ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਸਮਝਣਾ ਸ਼ੁਰੂ ਕਰ ਦਿੱਤਾ ਕਿ ਪਾਕਿਸਤਾਨ ਨੇ ਹੀ ਅਟੈਕ ਕੀਤਾ, ਲੇਕਿਨ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ। ਇੰਡੀਆ ਦੇ ਵਿੱਚ ਦੇ ਕੋਲ ਇਹੋ ਜਿਹੇ ਕੋਈ ਸਬੂਤ ਨਹੀਂ ਨੇ ਕਿ ਪਾਕਿਸਤਾਨ ਨੇ ਅਟੈਕ ਕੀਤਾ ਹੈ, ਠੀਕ ਹੈ। ਤੇ ਕੋਈ ਸਬੂਤ ਹੋਏ ਤੇ ਇੰਡੀਆ ਦੱਸੇ ਨਾ, ਠੀਕ ਹੈ। ਕੋਈ ਸਬੂਤ ਉਹਨਾਂ ਕੋਲ ਹੈ ਹੀ ਨਹੀਂ। ਤੇ ਇਹ ਚੀਜ਼ ਤੁਸੀਂ ਸਮਝ ਲਓ ਕਿ ਸਿੱਖਾਂ ਨੂੰ ਹਮੇਸ਼ਾ ਨਿਸ਼ਾਨਾ ਬਣਾਇਆ ਜਾਂਦਾ ਹੈ ਤੇ ਹੁਣ ਪਾਕਿਸਤਾਨ ਦੇ ਖਿਲਾਫ ਕਰਨ ਵਾਸਤੇ ਇਹ ਅਟੈਕ ਕਰਾਇਆ ਗਿਆ ਗੁਰਦੁਆਰਾ ਸਾਹਿਬ ਤੇ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਆਪਣਾ ਖਿਆਲ ਰੱਖੋ, ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।